ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਹੈਗਾ ਆ ਦਿਨ ਬੁੱਧਵਾਰ ਤੇ ਤਰੀਕ ਹੈਗੀ ਆ ਬਾਰਾਂ, ਬਾਰਾਂ ਤਰੀਕ ਹੋ ਗਈ ਹੈ ਜੀ। ਸ਼ਾਮ ਦਾ ਹੋ ਗਿਆ ਟਾਈਮ ਤੇ ਟਾਈਮ ਵੀ ਮੇਰਾ ਖਿਆਲ ਸਾਢੇ ਕੁ ਪੰਜ ਦਾ ਹੋ ਗਿਆ। ਤੇ ਮੈਂ ਡਾਕਟਰ ਸਾਹਿਬ ਆਏ ਆ ਖੂਹ ਤੇ, ਤੇ ਆ ਪੱਠਿਆਂ ਨੂੰ ਦਿੱਤਾ ਸੀ ਪਾਣੀ। ਅੱਜ ਸੀ ਲਾਈਟ ਆਈ ਸੀਗੀ। ਤੇ ਦੇਖੋ ਜੀ ਪੱਠੇ ਕਿੰਨੇ ਸੋਹਣੇ ਹਰੇ ਹਰੇ ਲੱਗਦੇ ਆ ਨਾ। ਤੇ ਹੁਣ ਧੁੱਪਾਂ ਪੈਣ ਲੱਗੀਆਂ, ਦਿਨ ਹੋ ਗਏ ਚੇਂਜ ਤੇ ਹੌਲੀ ਹੌਲੀ ਹੁਣ ਜਿੱਦਾਂ ਕਹਿ ਲਓ ਵੀ ਮੌਸਮ ਚੇਂਜ ਹੋ ਗਿਆ ਆ। ਤੇ ਪੱਠਿਆਂ ਨੂੰ ਪਾਣੀ ਦੇਤਾ ਤੇ ਪੱਠੇ ਹੋ ਗਏ ਵਧੀਆ ਹਨਾ। ਤੇ ਦੇਖੋ ਇਹ ਟਿੱਬੇ ਦੀ ਮਿੱਟੀ ਹੁੰਦੀ ਨਾ, ਇਹ 'ਚ ਨਮੀ ਘੱਟ ਹੁੰਦੀ ਹੈ ਨਾ, ਇਸ ਕਰਕੇ ਫਸਲ ਜਲਦੀ ਸੁੱਕਣ ਲੱਗ ਪੈਂਦੀ ਆ ਤੇ ਪੱਠੇ ਖਾਸ ਕਰ ਜ਼ਿਆਦਾ ਸੁੱਕ ਜਾਂਦੇ ਆ। ਸਵੇਰੇ ਪਾਣੀ ਮੋੜਿਆ ਸੀ, ਕਿੰਨਾ ਸੋਹਣਾ ਹਰਾ ਭਰਿਆ ਲੱਗਦਾ। ਤੇ ਕਣਕ ਨੂੰ ਵੀ ਮੇਰੇ ਖਿਆਲ ਪਾਣੀ ਮੋੜਿਆ ਸੀਗਾ। ਤੇ ਦੇਖੋ ਜੀ ਮਾਰਚ ਮਹੀਨੇ ਆਖਰੀ ਪਾਣੀ ਆ ਇਹ, ਤੇ ਅਗਲੇ ਮਹੀਨੇ ਵਾਢੀਆਂ ਸ਼ੁਰੂ ਹੋ ਜਾਣੇ ਆ, ਹੋ ਜਾਣੀਆਂ ਆ ਤੇ ਕੰਮ ਕਾਰ ਵੀ ਨਾਲ ਹੀ ਸ਼ੁਰੂ ਹੋ ਜਾਣੇ ਹਨਾ। ਤੇ ਫਿਰ ਬਿਜ਼ੀ ਹੋ ਜਾਣੀ ਲਾਈਫ ਸਾਰਿਆਂ ਦੀ ਹਨਾ। ਜਿਹੜੇ ਕਣਕ ਕੁਣਕ ਬੀਜਦੇ, ਫਸਲਾਂ ਬੀਜਦੇ ਆ, ਵੈਸੇ ਸਾਰੇ ਅੱਜ ਕੱਲ੍ਹ ਤਕਰੀਬਨ ਸਾਰੇ ਬਿਜ਼ੀ, ਅੱਜ ਕੱਲ੍ਹ ਵਿਹਲਾ ਤਾਂ ਕੋਈ ਵੀ ਨਹੀਂ ਹੈਗਾ ਤੇ ਨਾ ਹੋਣਾ ਚਾਹੀਦਾ ਆ। ਦੇਖੋ ਜੀ ਮਹਿੰਗਾਈ ਬੜੀ ਆ ਇਹ ਸਮੇਂ ਵਿੱਚ ਤੇ ਮਿਹਨਤ ਕੰਮ ਹੀ ਜ਼ਰੂਰੀ ਆ। ਤੇ ਪੱਠੇ ਵੀ ਸਾਡੇ ਵਾਹਵਾ, ਉਹਦੇ ਸਾਡੇ ਜਵੀ ਵੀ ਖਤਮ ਹੋ ਗਈ ਆ ਤੇ ਪਿੱਛੇ ਹੋਰ ਫੁੱਟਦੀ ਪਈ ਆ, ਹੁੰਦੀ ਪਈ ਆ। ਤੇ ਜਿਹੜਾ ਆਹ ਚਟਾਲਾ ਆ ਤੇ ਹੁਣ ਪਾਣੀ ਦੇਣ ਨਾਲ ਉੱਠਿਆ ਆ। ਤੇ ਦੇਖੋ ਜੀ ਵਾਚ ਟਾਈਮ ਦੀ ਤੁਹਾਨੂੰ ਮੈਂ ਗੱਲ ਕਰਦੀ ਆ, ਕਈਆਂ ਨੂੰ ਹੁੰਦਾ ਨਾ ਵੀ ਇਹਨਾਂ ਨੂੰ ਪੈਸੇ ਆਉਂਦੇ ਆ ਤੇ ਕਈ ਕਮੈਂਟ ਵੀ ਆਉਂਦੇ ਸਾਨੂੰ, ਕਈਆਂ ਨੇ ਜਿੱਦਾਂ ਕਹਿ ਲਓ ਆਹਮੋ ਸਾਹਮਣੇ ਕਿਹਾ ਵੀ ਤੁਹਾਨੂੰ ਪੈਸੇ ਆਉਂਦੇ ਆ। ਤੇ ਮੈਂ ਇਹ ਗੱਲ ਕਰਦੀ ਹੁੰਦੀ ਆ, ਤੁਹਾਨੂੰ ਵੀਡੀਓ ਜ਼ਰੂਰ ਦੇਵਾਂਗੇ ਜੇ ਸਾਨੂੰ ਪਹਿਲੀ ਇਨਕਮ ਆਊਗੀ, ਜਦੋਂ ਸਾਨੂੰ ਗੂਗਲ ਤੋਂ ਯਾਨੀ ਡਾਕ ਰਾਹੀਂ ਗੂਗਲ ਐਡਸੈਂਸ ਪਿੰਨ ਆਊਗਾ ਹਨਾ। ਤੇ ਗੱਲ ਰਹੀ ਵਾਚ ਟਾਈਮ ਦੀ, ਤੇ ਵਾਚ ਟਾਈਮ ਜਿੰਨਾ ਮਤਲਬ ਕਮਾਇਆ ਸੀ ਨਾ ਉਨਾ ਹੁਣ ਯਾਨੀ ਘੱਟ ਹੋ ਰਿਹਾ ਆ। ਤੇ ਜਿੰਨਾ ਜਾਣੀ ਅੱਗੇ ਗਏ ਸੀ ਓਨੇ ਪਿੱਛੇ ਮੁੜਨਾ ਪਿਆ ਹਨਾ। ਚਲੋ ਖੈਰ, ਜਦੋਂ ਕਹਿੰਦੇ ਹੁੰਦੇ ਕੰਮ ਨਿਸ਼ਚਿਤ ਕੀਤਾ ਹੁੰਦਾ ਉਦੋਂ ਹੀ ਹੋਣਾ ਹੁੰਦਾ ਆ। ਤੇ ਬਹੁਤ ਵਧੀਆ ਦਾ ਦਾਲ ਫੁਲਕਾ ਚੱਲੀ ਜਾਂਦਾ ਆ, ਬਹੁਤ ਵਧੀਆ ਜੀ। ਤੇ ਆਪਾਂ ਕਿਹੜਾ ਚੈਨਲ ਦੇ ਸਿਰੋਂ ਖਾਣਾ ਹੈ ਨਾ, ਵੀ ਚੈਨਲ ਤੋਂ ਸਾਨੂੰ ਕਮਾਈ ਆਊਗੀ ਫਿਰ ਅਸੀਂ ਖਾਣਾ ਆ। ਤੇ ਜਦੋਂ ਵਾਹਿਗੁਰੂ ਨੇ ਟਾਈਮ ਲਿਖਿਆ ਉਦੋਂ ਉਦੋਂ ਆ ਜਾਊਗੀ। ਤੇ ਕਈਆਂ ਨੂੰ ਕਈ ਸਾਲ ਲੱਗੇ, ਕਈਆਂ ਨੂੰ ਪੰਜ ਪੰਜ ਸਾਲ ਹੋ ਗਏ ਲੱਗਿਆਂ ਨੂੰ, ਕਈਆਂ ਨੂੰ ਸਾਲ ਹੋ, ਕਈਆਂ ਨੂੰ ਛੇ ਮਹੀਨੇ ਹੋ ਗਏ ਆ। ਤੇ ਇਹ ਆਪੋ ਆਪਣੀ ਲਾਈਫ ਆ, ਤੇ ਜਦੋਂ ਮਤਲਬ ਕੰਮ ਹੋਣਾ ਉਦੋਂ ਹੀ ਹੋਣਾ। ਹੁਣ ਟਰਾਈ ਤੇ ਕਰੀ ਜਾਂਦੇ ਆ। ਤੇ ਕਈ ਵਾਰੀ ਬਲੌਗ ਨਹੀਂ ਬਣਦਾ ਹੈਗਾ, ਕਈ ਵਾਰੀ ਬਣਾਉਣ ਦਾ ਮੂਡ ਹੀ ਨਹੀਂ ਹੁੰਦਾ ਹੈਗਾ ਨਾ। ਤੇ ਕਈ ਵਾਰੀ ਕੰਮ ਕਾਰ ਇੰਨੇ ਹੁੰਦੇ, ਬਿਜ਼ੀ ਹੁੰਦੇ ਆ ਵੀ ਬਲੌਗ ਬਣਦਾ ਹੀ ਨਹੀਂਗਾ ਹਨਾ। ਬਾਕੀ ਖੈਰ YouTube ਤੇ ਆਪਾਂ ਐਕਟਿਵ ਰਿਹਾ ਕਰਾਂਗੇ। ਤੇ ਇਹ ਤਾਂ ਮੈਂ ਗੱਲ ਸ਼ੇਅਰ ਕੀਤੀ ਆ।
ਮੈਂ ਹੁਣ ਕਿੱਧਰ ਦੀ ਆਵਾਂ ਜੀ? ਫਿਰ ਆੜ ਸਾਰੇ ਪਾਣੀ ਭਰਿਆ ਪਿਆ। ਇੱਧਰ ਦੀ ਆਵਾਂ, ਉੱਪਰੋਂ ਦੀ ਆਵਾਂ ਹੁਣ ਮੈਂ? ਇੱਧਰ ਦੀ ਆਵਾਂ? ਆੜ ਦਾ ਕੀ ਬਣਿਆ ਪਿਆ ਆ, ਪਾਣੀ ਪਾਣੀ ਹੋਇਆ ਪਿਆ ਆੜ 'ਚ ਤਾਂ। ਕਣਕ ਨੂੰ ਮੋੜਿਆ ਪਾਣੀ ਅੱਜ। ਦੇਖੋ ਜੀ, ਸੂਰਾਂ ਨੇ ਫੇਰ ਉਹੀ ਕੰਮ ਕੀਤਾ ਇੱਧਰ ਵੀ, ਤੇ ਉਹ ਅੱਗੇ ਵੀ ਵੱਟਾਂ 'ਚ ਵੀ ਇਹੀ ਹਾਲ ਆ। ਤੇ ਬਹੁਤ ਮੰਦਾ ਇਹਨਾਂ ਨੇ ਹਾਲ ਕੀਤਾ, ਤੇ ਕੀ ਕਰੇ ਇਹਨਾਂ ਦਾ ਕੋਈ। ਇੱਥੇ ਇੱਥੇ ਵੀ, ਅੱਛਾ ਅੱਛਾ, ਪਾਣੀ ਪਾਣੀ ਹੋਇਆ ਪਿਆ। ਉਹ ਵਾਹਿਗੁਰੂ, ਡਿੱਗ ਚੱਲੀ ਸੀ ਮੈਂ। ਕਿੰਨਾ ਮੁਸ਼ਕਿਲ ਇੱਧਰ ਆਉਣਾ। ਤੇ ਇੱਧਰ ਵੀ ਦੇਖੋ ਆੜ, ਇਹ ਵੀ ਖਰਾਬ ਕੀਤੀ ਉਹਨਾਂ ਨੇ। ਤੇ ਹੁਣ ਸਾਗ ਸਾਡੇ ਹੋ ਗਿਆ ਖਤਮ, ਤੇ ਪੱਠੇ ਪੁੱਠੇ ਵੱਢਦੇ ਆ ਹੁਣ ਉੱਧਰੋਂ, ਦੇਖਦੇ ਆ। ਪੱਠੇ ਅੱਜ ਕੱਲ੍ਹ ਬਹੁਤ ਹੁੰਦੇ ਆ, ਵਾਧੂ ਹੁੰਦੇ ਪੱਠੇ ਤਾਂ। ਹਾਂਜੀ, ਆ ਵੀ ਕਿੰਨੇ ਪੱਠੇ ਹੋਏ ਇੱਧਰ। ਵਾਓ, ਕਿੰਨੇ ਪੱਠੇ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਵੀਰਵਾਰ ਤੇ ਕੱਲ੍ਹ ਦਾ ਆਪਾਂ ਵਲੌਗ ਸਟਾਰਟ ਕੀਤਾ ਹੈ। ਤੇ ਦੇਖੋ ਜੀ, ਸਵੇਰ ਦੇ ਕੰਮਕਾਰ ਬਸ ਇੱਦਾਂ ਹੀ ਚੱਲਦੇ ਆ ਰਹੇ ਆ, ਹਾਂ, ਔਨ ਡਿਊਟੀ ਹੈ ਨਾ। ਤੇ ਹਨੇਰੇ ਤੋਂ ਲੈ ਕੇ ਤੇ ਬਾਰਾਂ ਵਜੇ ਦਾ ਹੋ ਗਿਆ ਟਾਈਮ, ਤੇ ਹੁਣ ਮੇਰੇ ਕੰਮਕਾਰ ਨਿਬੜੇ ਆ। ਤੇ ਕੰਮਕਾਰ ਬਹੁਤ ਜ਼ਿਆਦਾ ਆ। ਤੇ ਦੇਖੋ ਜੀ, ਕਈ ਤਾਂ ਮੇਰੇ ਵਲੌਗ ਨਹੀਂ ਆਉਂਦੇ ਹੈਗੇ ਕਿ ਖੁਸ਼ ਹੋਣੇ ਆ ਵੀ ਵਧੀਆ ਹੋਇਆ ਕੁਲਵੀਰ ਦੇ ਵਲੌਗ ਨਹੀਂ ਹੈਗੇ, ਜਿਹੜੇ ਮਤਲਬ ਨਹੀਂ ਪਸੰਦ ਕਰਦੇ ਨਾ ਸਾਨੂੰ, ਹੈਲੋ, ਸਾਡੇ ਵਲੌਗ ਨਹੀਂ ਪਸੰਦ ਕਰਦੇ ਆ ਨਾ। ਤੇ ਜਿਹੜੇ ਸਾਡੇ ਸਬਸਕ੍ਰਾਈਬਰ ਵਿਊਅਰ ਸਾਡੇ ਨਾਲ ਪਿਆਰ ਕਰਦੇ ਆ, ਸਾਡੇ ਚੈਨਲ ਨੂੰ ਸਾਨੂੰ ਪਸੰਦ ਕਰਦੇ, ਸਾਨੂੰ ਦੇਖਦੇ ਆ, ਸੋਹਣੇ ਕਮੈਂਟ ਕਰਦੇ ਆ, ਉਹਨਾਂ ਨੂੰ ਹੋ ਜਾਂਦਾ ਵੀ ਕਿਉਂ ਨਹੀਂ ਆਏ ਹੈਗੇ, ਵੀ ਵਲੌਗ ਕਾਹਤੋਂ ਨਹੀਂ ਆਏ ਹੈਗੇ ਕੁਲਵੀਰ ਦੇ, ਕਿਉਂ ਨਹੀਂ ਪਾਏ, ਅਪਲੋਡ ਕੀਤੇ ਨਾ। ਕਿਉਂਕਿ ਪਿਛਲੇ ਦਿਨ ਮੇਰਾ ਮੂਡ ਬਹੁਤ ਖਰਾਬ ਸੀਗਾ। ਮੇਰਾ ਮਨ ਇੱਦਾਂ ਕਹਿੰਦਾ ਸੀ ਮੈਂ ਫਟ ਮੈਂ ਨਾ ਚੈਨਲ ਬੰਦ ਕਰ ਦੇਵਾਂ, ਮੈਂ ਵਲੌਗ ਬਣਾਵਾਂ ਹੀ ਨਾ, ਹੈ ਨਾ। ਤੇ ਘਰ ਦੇ ਕੋਈ ਜ਼ਿੰਮੇਵਾਰੀਆਂ ਹੁੰਦੀਆਂ ਆ ਤੇ ਕੁਛ ਟੈਨਸ਼ਨਾਂ ਵੀ ਸੀ ਦਿਮਾਗ 'ਤੇ, ਤੇ ਇੱਦਾਂ ਹੀ ਬਸ ਨਹੀਂ ਵਲੌਗ ਮੇਰੇ ਤੋਂ ਬਣੇ, ਹੈ ਨਾ, ਤੇ ਨਾ ਕੋਈ ਅਪਲੋਡ ਹੋਏ ਆ। ਤੇ ਫਿਰ ਮਨ ਨੂੰ ਸਮਝਾਇਆ ਵੀ ਆਪਣੇ ਜਿਹੜੇ ਸਾਡੇ ਭੈਣ ਭਰਾ ਸਾਨੂੰ ਦੇਖਦੇ ਆ ਨਾ, ਤੇ ਵੇਟ ਹੁੰਦੀ ਉਹਨਾਂ ਨੂੰ ਸਾਡੇ ਵਲੌਗ ਦੀ, ਤੇ ਉਹਨਾਂ ਲਈ ਬਣਾਇਆ ਜਾਵੇ, ਹੈ ਨਾ, ਤੇ ਉਹਨਾਂ ਨੂੰ ਜ਼ਰੂਰ ਉਹਨਾਂ ਤੱਕ ਪਹੁੰਚਾਇਆ ਜਾਵੇ। ਤੇ ਇਸ ਕਰਕੇ ਮਨ ਨੂੰ ਮਾਰ ਲਿਆ। ਬਾਕੀ ਜਿਹੜੀ ਟੈਨਸ਼ਨ ਆ ਉਸ ਵਾਹਿਗੁਰੂ ਪਰਮਾਤਮਾ 'ਤੇ ਛੱਡੀਆਂ, ਤਾਂ ਬਸ ਉਹੀ ਦੇਖਦਾ ਸੱਚੇ ਝੂਠੇ ਨੂੰ, ਹੈ ਨਾ। ਤੇ ਇੱਕ ਦਿਨ ਜਿੱਦਾਂ ਕਹਿ ਲਓ ਵੀ ਇੱਕ ਸੌ ਝੂਠ ਇੱਕ ਸੱਚ, ਸੱਚ ਇੱਕ ਵਾਰੀ ਬੋਲਣਾ ਹੁੰਦਾ, ਝੂਠ ਕਿੰਨੀ ਵਾਰੀ ਉਹਨੂੰ ਦਬਾਉਣਾ ਹੁੰਦਾ, ਉਹਨੂੰ ਬੋਲਣਾ ਹੁੰਦਾ, ਹੈ ਨਾ।
ਤੇ ਇੱਦਾਂ ਆ, ਤੇ ਕੋਈ ਟੈਨਸ਼ਨ ਨਾ ਲਓ। ਮੰਨ ਲਓ ਤੁਹਾਨੂੰ ਕੋਈ ਟੈਨਸ਼ਨ ਹੋਵੇ, ਤੁਸੀਂ ਪਰਮਾਤਮਾ ਦਾ ਨਾਂ ਲਓ ਤਾਂ ਆਪੇ ਤੁਹਾਡੇ ਟੈਨਸ਼ਨਾਂ ਸਾਰੀਆਂ ਹੀ ਦੂਰ ਹੋ ਜਾਂਦੀਆਂ। ਤੇ ਜਿਹੜੇ ਝੂਠ ਚਲਾਕੀ ਚੋਰੀ ਹੁੰਦੀ ਹੈ, ਕੁਛ ਚਿਰ ਹੀ ਚੱਲਦੀ ਹੈ ਤੇ ਕੁਛ ਚਿਰ ਰਹਿੰਦੀ ਹੈ ਇਹ। ਅਗਰ ਸੱਚ ਜਿੱਤਣਾ, ਸੱਚ ਨੇ ਜਿੱਤਣਾ ਨਾ, ਤੇ ਪਾਪ ਕਦੇ ਛੁਪਦਾ ਨਹੀਂ ਹੈਗਾ। ਤੇ ਇੱਦਾਂ ਆ। ਤੇ ਅੱਜ ਆਪਣੇ ਮਿਸਤਰੀ ਆਇਆ ਨਹੀਂ ਹੈਗਾ, ਤੁਹਾਨੂੰ ਮੈਂ ਸਾਰਾ ਦਿਖਾਉਂਦੀ ਆ। ਤੇ ਮੇਰੇ ਫੋਨ ਦਾ ਬੈਕ ਕੈਮਰਾ ਨਹੀਂ ਹੁੰਦਾ ਹੈਗਾ, ਤੇ ਇਹ ਪ੍ਰੋਬਲਮ ਆ ਫੋਨ ਦੀ ਹੈ ਨਾ। ਤੇ ਬਸ ਇਹਦਾ ਫਰੰਟ ਕੈਮਰਾ ਇੱਦਾਂ ਚੱਲਦਾ ਆ, ਤੇ ਜਦੋਂ ਵੀਡੀਓ ਬੰਦ ਕਰਕੇ ਫਿਰ ਪਤਾ ਲੱਗਦਾ ਵੀ ਆਪਾਂ ਫਿਰ ਬੈਕ ਕੈਮਰਾ ਕਰਕੇ ਫਿਰ ਆਪਾਂ ਵੀਡੀਓ ਬਣਾਉਂਦੇ ਆ। ਚਲੋ ਮੈਂ ਤੁਹਾਨੂੰ ਦਿਖਾਉਂਦੀ ਆ। ਤੇ ਆ ਦੇਖੋ ਜੀ, ਕੱਲ੍ਹ ਥੜੀ ਵੱਜੀ ਹੋਈ ਆ ਤੇ ਨਾਲ ਹੀ ਨੀਰੂ ਪਾਤਾ ਤੇ ਇੱਕਦਮ ਸਫਾਈ ਹੋ ਗਈ ਤੇ ਇੱਕਦਮ ਵਧੀਆ ਲੱਗੀ ਆ। ਤੇ ਹੁਣ ਆਪਾਂ ਦਰਵਾਜ਼ਾ ਇਹ ਕਰਤਾ ਬੰਦ ਇੱਧਰ, ਤੇ ਜਦੋਂ ਖੁੱਲੂਗਾ ਫਿਰ ਆਪਾਂ ਨੰਗਾ ਕਰਾਂਗੇ। ਹਜੇ ਕੱਚਾ ਅੱਲਾ ਆ, ਹਜੇ ਸੀਮੈਂਟ ਪੱਕਾ ਨਹੀਂ ਹੈਗਾ। ਜਦੋਂ ਪੱਕਾ ਪੱਕੂਗਾ ਤਾਂ ਫਿਰ ਦਰਵਾਜ਼ਾ ਖੋਲਾਂਗੇ। ਤਾਂ ਹਜੇ ਇਹਨੂੰ ਦਰਵਾਜ਼ੇ ਨੂੰ ਰੈਸਟ ਤੇ ਆ। ਤੇ ਥੜੀ ਆਪਾਂ ਜਦੋਂ ਮਤਲਬ ਪੈਰ ਰੱਖਿਆ ਉੱਪਰ ਛੇਕ ਖਰਾਬ ਹੋ ਜਾਣੀ ਹੈ, ਤੇ ਫਿਰ ਸਹੀ ਨਹੀਂ ਲੱਗਦਾ ਹੈਗਾ। ਦੇਖੋ ਜੀ, ਇੰਨੀ ਮਿਹਨਤ ਕਰਕੇ ਤੇ ਫਿਰ ਆਪਾਂ ਆਪਣੇ ਆਪ ਹੀ ਕੰਮ ਖਰਾਬ ਕਰ ਲਈਏ ਤੇ ਨਹੀਂ। ਅੱਜ ਸ਼ਾਮ ਨੂੰ ਲਾਵਾਂਗੇ ਪਾਣੀ ਇਹਨੂੰ, ਤੇ ਆਓ ਤੁਹਾਨੂੰ ਮੈਂ ਦਿਖਾਉਂਦੀ ਆ। ਤੇ ਇੱਧਰ ਦੇਖੋ ਗੇਟ ਕਿੰਨੇ ਸੋਹਣੇ ਆ ਬਣੇ ਆ, ਵਧੀਆ। ਤੇ ਅੰਦਰ ਦੇਖਦੇ ਆ। ਤੇ ਇੱਧਰ ਬਾਬਾ ਜੀ ਦਰਵਾਜ਼ੇ ਵੱਲ ਆਪਾਂ ਹਨਾ ਨਾਂਗਾ ਕਰ ਲਿਆ। ਤੇ ਆਹ ਦੇਖੋ ਜੀ, ਕੰਧ ਬਣ ਗਈ ਆ। ਕੱਲ ਮਿਸਤਰੀ ਸਾਹਿਬ ਨੇ ਕੱਲ ਮਤਲਬ ਕੰਧ ਪੂਰੀ ਕਰਤੀ ਆ। ਤੇ ਇੱਧਰ ਰੱਖ ਲਿਆ ਆਪਾਂ ਦਰਵਾਜ਼ਾ, ਉਧਰ ਐਂਟਰੀ ਕਰਨੇ ਨੂੰ ਹਵੇਲੀ ਨੂੰ। ਇਹ ਦਰਵਾਜ਼ਾ ਛੋਟਾ ਜਿਹਾ ਤਾਂ ਰੱਖਿਆ ਇਹ, ਤੁਹਾਨੂੰ ਮੈਂ ਦਿਖਾਉਂਦੀ ਆ। ਤੇ ਆ ਦੇਖੋ ਜੀ, ਇੰਨਾ ਕੁ ਲੰਘਣ ਨੂੰ ਰੱਖਿਆ ਉਧਰਲੇ ਪਾਸੇ। ਇਹ ਤਾਂ ਰੱਖਿਆ ਕਿਉਂਕਿ ਉਧਰਲਾ ਆਪਣਾ ਹਵੇਲੀ ਵਾਲਾ ਦਰਵਾਜ਼ਾ ਬੰਦ ਹੋ ਗਿਆ ਨਾ, ਜਦੋਂ ਖੁੱਲੂਗਾ। ਤੇ ਆ ਦੇਖੋ ਜੀ, ਹਜੇ ਇਹਦਾ ਰਹਿੰਦਾ ਕੰਮ, ਹਜੇ ਥੋੜੀ ਕੱਚੀ ਹੈ ਹਜੇ। ਤੇ ਆ ਸਵੇਰੇ ਸਾਰੇ ਸਾਫ ਸਫਾਈ ਕੀਤੀ ਸੀ ਤੇ ਗੁਰਲਾਲ ਨੂੰ ਨਾਲ ਲੈ ਕੇ ਨਾਲ ਮੈਂ ਲੱਗੀ ਰਹੀ। ਦੇਖੋ ਜੀ, ਆਪਣੇ ਘਰ ਦੇ ਕੰਮ ਵਿੱਚ ਕਾਹਦੀ ਸ਼ਰਮ ਹੈ ਨਾ, ਕੋਈ ਸ਼ਰਮ ਨਹੀਂ ਆਪਣੇ ਕੰਮ ਕਾਰ, ਕੋਈ ਵੀ ਮਿਹਨਤ ਲਾ ਲਓ ਹੈ ਨਾ। ਤੇ ਕਹਿੰਦੇ ਹੁੰਦੇ ਆ ਵੀ ਮਿਹਨਤ ਕਰਨੀ ਜ਼ਰੂਰੀ ਹੈ ਨਾ, ਚੋਰੀ ਯਾਰੀ ਦਾ ਮਿਹਣਾ, ਮਿਹਨਤ ਦਾ ਕੋਈ ਮਿਹਣਾ ਨਹੀਂ ਹੈਗਾ। ਤੇ ਇੱਧਰ ਸਾਰੇ ਰੋੜੇ ਚੱਕ ਕੇ ਇੱਧਰ ਸਾਈਡ ਤੇ ਰੱਖਤੇ ਆ। ਤੇ ਦੇਖੋ ਜੀ, ਇੱਧਰੋਂ ਵੀ ਸਫਾਈ ਕਰ ਲਈ ਆ। ਤੇ ਆ ਕੰਧ ਸਾਰੀ ਸੋਹਣੀ ਲੱਗਦੀ ਹੈ, ਵਧੀਆ ਲੱਗਦੀ ਹੈ। ਹੁਣ ਦੇਖੋ ਜੀ, ਪੈਸੇ ਲੱਗੇ ਦਿਸਦੇ ਆ ਨਾ ਵੀ ਪੈਸਾ ਲਾਇਆ ਆ। ਤੇ ਸ਼ੁਕਰਾਨਾ ਉਸ ਵਾਹਿਗੁਰੂ ਦਾ ਜਿਹਨੇ ਸਾਨੂੰ ਇੰਨੇ ਜੋਗੇ ਕਰਤਾ ਹਨਾ। ਤੁਸੀਂ ਬਸ ਬਲੌਗ ਦੇ ਨਾਲ ਬਣੇ ਰਿਹਾ ਕਰੋ ਤੇ ਦੇਖੀ ਜਾਓ ਗਾਂਹ ਤੋਂ ਗਾਂਹ ਕੀ ਬਣਦਾ ਇੱਥੇ ਤੇ ਕੀ ਕੀ ਆਪਣੀ ਪਲੈਨਿੰਗ ਆ, ਉਹ ਆਪਾਂ ਤੁਹਾਨੂੰ ਅੱਗੇ ਅੱਗੇ ਵਲੌਗ 'ਚ ਦੱਸਿਆ ਕਰਾਂਗੇ। ਤੇ ਆ ਦੇਖੋ ਜੀ, ਆਪਾਂ ਇੱਧਰ ਨਾ ਇਹ ਜਿਹੜਾ ਤੂਤ ਸੀਗਾ ਤੇ ਇਹ ਬਾਬਾ ਜੀ ਦੀ ਜਿਹੜੀ ਤੂਤ ਹੈ, ਤੇ ਇਹ ਜੜ ਆਪਾਂ ਨਾ ਮਤਲਬ ਭਾਜੀ ਉਹਨੇ ਐਨ ਸੀਮੈਂਟ ਪਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਪ੍ਰੈਸ ਕੀਤਾ ਵੀ ਜੜ ਇੱਧਰ ਨਾ ਆਵੇ, ਤੇ ਆਪਾਂ ਇੰਨੇ ਥਾਂ ਛੱਡ ਦਿੱਤਾ। ਤੇ ਆਹ ਦੇਖੋ ਜੀ, ਕਿੰਨਾ ਵਧੀਆ ਲੱਗਦਾ ਨਾ ਇੱਧਰੋਂ। ਤੇ ਫਿਰ ਜੜ, ਕਿਉਂਕਿ ਜਿਹੜਾ ਤੂਤ ਹੁੰਦਾ ਹੈ, ਦਰਖਤ ਹੁੰਦਾ, ਇਹਨੇ ਗਾਂਹ ਤੋਂ ਗਾਂਹ ਵਧਣਾ ਹੁੰਦਾ ਆ। ਤੇ ਸਾਡੇ ਪੀਰ ਫਕੀਰ ਮਿਹਰ ਕਰਨ ਸਾਰਿਆਂ ਤੇ ਹਨਾ।
ਤੇ ਇਹ ਟਾਇਰ ਆ, ਇਹਦਾ ਵੀ ਕੁਛ ਸੋਚਦੇ ਆ ਤੇ ਚੱਕਦੇ ਇਹਨੂੰ ਇੱਥੋਂ। ਤੇ ਹਜੇ ਫਿਲਹਾਲ ਤੇ ਇੱਥੇ ਹੀ ਆ। ਤੇ ਅੱਜ ਮਿਸਤਰੀ ਭਾਜੀ ਹੁਣੀ ਆਏ ਨਹੀਂ ਹੈਗੇ ਤੇ ਦੋ ਕੁ ਦਿਨ ਹਜੇ ਆਪਾਂ ਉਹਨਾਂ ਨੂੰ ਬੰਦ ਮਤਲਬ ਨਹੀਂ ਸੱਦਣਾ ਹੈਗਾ। ਤੇ ਅਟਕ ਕੇ ਤੇ ਸਾਰਾ ਇਹਨੂੰ ਪ੍ਰੈਸ ਕੀਤਾ ਸਵੇਰੇ। ਚਲੋ ਮੈਂ ਕਿਹਾ ਤੁਰਨ ਫਿਰਨ ਨਾਲ ਹੈ ਨਾ ਮਿੱਟੀ ਨਾਲੇ ਬਹਿ ਜੂਗੀ। ਤੇ ਜਿਹੜੇ ਰੋੜੇ ਰੋੜੇ ਸੀਗੇ ਆਪਾਂ ਕਰ ਲਏ ਸਾਈਡ 'ਤੇ, ਤੇ ਉਹ ਇੱਟਾਂ ਜਿਹੜੀਆਂ ਸੀਗੀਆਂ ਤੇ ਉਹ ਵੀ ਕਰ ਲਈਆਂ ਸਾਈਡ 'ਤੇ ਹੈ ਨਾ। ਤੇ ਹਜੇ ਆਪਣਾ ਕਾਫੀ ਕੰਮ ਰਹਿੰਦਾ ਆ ਤੇ ਹੌਲੀ ਹੌਲੀ ਆਪਾਂ ਸਹਿਜੇ ਸਹਿਜੇ ਕੰਮ ਕਰੀਦੇ ਆ। ਤਾਂ ਆਪਾਂ ਕੋਈ ਕਾਹਲੀ ਨਹੀਂ ਕਰੀਦੀ ਹੈਗੀ ਵੀ ਹਾਂ ਵੀ ਚੱਕ ਲਓ, ਖਾ ਲਓ ਹੈ ਨਾ। ਉਹ ਕਹਿੰਦੇ ਨਾ ਚੱਕ ਮਰੇ ਜਾਂ ਖਾ ਮਰੇ, ਉਹ ਹਿਸਾਬ ਆ, ਪਰ ਨਹੀਂ, ਅਸੀਂ ਸਿਦਕ ਨਾਲ ਕੰਮ ਕਰੀਦੇ ਆ ਹੌਲੀ ਸਹਿਜੇ। ਤੇ ਦੇਖੋ ਜੀ, ਵਾਹਿਗੁਰੂ ਯਕੀਨ ਹੋਣਾ ਚਾਹੀਦਾ, ਸਾਰਾ ਕੁਛ ਬਣ ਜਾਂਦਾ ਔਰ ਤੱਕਿਆ ਹੋਵੇ ਵੀ ਅਸੀਂ ਆਹ ਕੰਮ ਕਰਨਾ ਹੈ ਨਾ, ਤੇ ਸੱਚੇ ਪਾਤਸ਼ਾਹ ਸਾਰਾ ਕੁਛ ਬਣਾ ਦਿੰਦਾ ਆ। ਤੇ ਮੈਂ ਇੱਧਰ ਪਹਿਲਾਂ ਨਾ ਕੈਮਰਾ ਲੈ ਕੇ ਨਹੀਂ ਆਉਂਦੀ ਹੁੰਦੀ ਸੀ, ਮੈਨੂੰ ਹੋਰ ਤਰ੍ਹਾਂ ਲੱਗਦਾ ਹੁੰਦਾ ਸੀਗਾ ਵੀ ਚੱਲ ਨਹੀਂ, ਚਲੋ ਮੈਂ ਕਿਹਾ ਜਦੋਂ ਮਿਸਤਰੀ ਲਾਵਾਂਗੇ ਫਿਰ ਆਪਣੇ ਸਾਰੇ ਵੀਊ ਸਬਸਕ੍ਰਾਈਬਰਾਂ ਨੂੰ ਦੱਸਾਂਗੇ। ਤੇ ਕਈ ਮੇਰੀਆਂ ਭੈਣਾਂ, ਮੇਰੇ ਵੀਰ ਪੁੱਛਦੇ ਹੁੰਦੇ ਤੁਹਾਡੀ ਕੰਧ ਬਣ ਗਈ? ਮੈਂ ਕਿਹਾ ਹਾਂਜੀ, ਸਾਡੀ ਕੰਧ ਬਣਦੀ ਪਈ ਆ। ਤੇ ਸਾਡੇ ਮਿਸਤਰੀ ਸਾਹਿਬ ਹੁਣੀ ਆ ਜਾ, ਬਹੁਤ ਫੁਰਤੀਲੇ, ਉਹਨਾਂ ਨੇ ਦੋ ਦਿਨਾਂ 'ਚ ਹੀ ਸਾਰਾ ਮਤਲਬ ਕੰਮ ਨਿਬੇੜਤਾ ਤੇ ਬਹੁਤ ਵਧੀਆ ਆ। ਹੂੰ ਨੋ ਲਿਆਈ ਕੁਛ ਲਿਆਉਣਾ ਤਾਂ ਠੰਡਾ ਲਿਆ ਦੀ, ਲਿਮਕਾ ਲਿਆ, ਵੱਡੀ ਬੋਤਲ ਲਿਆ, ਬਹੁਤੇ ਪੈਸੇ ਨਾ ਖਰਚੋ। ਦੇਖੋ ਜੀ, ਹੁਣ ਗਰਮੀਆਂ ਦਾ ਆ ਗਿਆ ਸੀਜ਼ਨ ਤੇ ਕੱਪੜੇ ਹੁਣ ਕੁਛ ਮੈਂ ਰੱਖ ਲਏ ਆ ਮਤਲਬ ਮੋਟੇ ਤੇ ਕੁਛ ਕੁ ਪਏ ਬਾਹਰ। ਤੇ ਕੱਲ੍ਹ ਵਾਹਵਾ ਛਾਂਟੀ ਕਰਦੀ ਰਹੀ ਦੁਪਹਿਰੇ ਮੈਂ ਤੇ ਅੱਜ ਵੀ ਕੁਛ ਟਾਈਮ ਲਾਇਆ ਤੇ ਜਿਹੜੇ ਕੱਪੜੇ ਮਤਲਬ ਮੋਟੇ ਰੱਖਤੇ ਆ ਤੇ ਪਤਲੇ ਲਏ ਕੱਢ। ਤੇ ਮੌਸਮ ਹੋ ਗਿਆ ਚੇਂਜ, ਹੁਣ ਹੌਲੀ ਹੌਲੀ ਵਿਸਾਖੀ ਦਾ ਪ੍ਰੋਗਰਾਮ ਸ਼ੁਰੂ ਹੋ ਜਾਣਾ ਹੈ ਨਾ। ਸਾਡੇ ਤਾਂ ਜਿੱਦਾਂ ਕਹਿ ਲਓ ਵੀ ਆਹ ਮਹੀਨੇ ਅਖੰਡ ਪਾਠ ਸਾਹਿਬ ਸ਼ੁਰੂ ਹੋਣੇ ਵਿਸਾਖੀ ਦੇ, ਤੇ ਰੌਣਕਾਂ ਲੱਗੇ ਰਹਿਣੇ ਇੱਕ ਮਹੀਨੇ ਪੂਰੀਆਂ। ਤੇ ਦੇਖੋ ਦੇਖੋ ਜੀ, ਰੁੱਤਾਂ ਰੁੱਤਾਂ ਦੀ ਗੱਲ ਆ ਨਾ। ਤੇ ਆ ਦੇਖੋ ਜੀ, ਜਿਹੜੇ ਰੋਏ ਰੋੜੇ ਨਾ ਆਪਣੇ, ਤੇ ਇਹ ਮੈਂ ਰੱਖ ਲਏ ਸਾਈਡ 'ਤੇ, ਇੱਟਾਂ ਵੀ ਰੱਖ ਲਈਆਂ ਸਾਈਡ 'ਤੇ। ਤੇ ਰੋੜਿਆਂ ਦਾ ਹਜੇ ਬਹੁਤ ਕੰਮ ਹੈ। ਰੋੜੀ ਕੁੱਟ ਕੇ ਤੇ ਇੱਥੇਲੀ ਇੱਧਰਲੀ ਸਾਈਡ ਜਿਹੜਾ ਖਲਾਰਾ ਪਿਆ ਹੋਇਆ ਨਾ, ਇਹ ਸਾਰਾ ਚੱਕ ਚੁੱਕ ਕੇ ਤੇ ਇੱਥੇ ਵੀ ਫਰਸ਼ ਪਾਉਣਾ ਆ, ਜਾਣੀ ਸਫਾਈ ਸਫੂਈ ਸੋਹਣਾ ਲੱਗੂ ਜਦੋਂ ਆਪਾਂ ਤੂੜੀ ਚੱਕਦੇ ਆ ਨਾ, ਤੇ ਚੱਕਣ ਨੂੰ ਸੌਖਾ ਹੋ ਜਾਊਗਾ। ਤੇ ਜਿਹੜੇ ਉਹ ਰੋੜੇ ਆ, ਰੋੜੇ ਵੀ ਪ੍ਰੈਸ ਨੂੰ ਕਰਨੇ, ਜਾਣੀ ਇੱਕ ਰੋੜਾ ਨਹੀਂ ਦਿਸਣਾ ਚਾਹੀਦਾ, ਹਜੇ ਕੰਮ ਬਹੁਤ ਬਾਕੀ ਰਹਿੰਦਾ ਆ। ਦੇਖੋ ਜੀ, ਪੈਸਾ ਲੱਗਾ ਇੱਦਾਂ ਦੀਦਾ ਆ, ਪੈਸਾ ਲਾਓ ਵਧੀਆ ਕੰਮ 'ਤੇ, ਇੱਥੇ ਸੋਹਣਾ ਲੱਗੇ ਹੈ ਨਾ ਪੈਸਾ ਲੱਗਾ ਹੋਇਆ। ਤੇ ਪੈਸਾ ਜਿਹੜਾ ਅਜਾਈਂ ਖਰਾਬ ਕਰਨਾ, ਪੈਸਾ ਕਮਾਉਣਾ ਬਹੁਤ ਔਖਾ ਤਾਂ ਖਰਚਣਾ ਬੜਾ ਸੌਖਾ। ਤਾਂ ਅੱਜ ਕੱਲ੍ਹ ਦੇ ਸਮੇਂ ਵਿੱਚ ਇੰਨੀ ਮਹਿੰਗਾਈ ਆ, ਉਹ ਤੋਂ ਅਗਾਂਹ ਡਬਲ ਹੋਊਗੀ ਤੇ ਮਹਿੰਗਾਈ ਜ਼ਿਆਦਾ ਹੋ ਜਾਂਦੀ ਹੈ। ਤੇ ਦੇਖੋ ਜੀ, ਹੁਣ ਪਤਲੇ ਕੱਪੜੇ ਹੁਣ ਪਾ ਲਏ ਆ ਤੇ ਪਿਛਲੇ ਸਾਲ ਸਾਲ ਦਾ ਮੈਂ ਸੂਟ ਕੱਢ ਲਿਆ ਆਹ, ਤੇ ਆਹ ਸਮਾਵਾਂਗੇ ਆ ਗਰਮੀਆਂ 'ਚ। ਤੇ ਬਰੋਸ਼ੇ ਦੇ ਸੂ- ਜਿਹੜੇ ਸੂਟ ਹੁੰਦੇ ਨਾ, ਕੱਪੜਾ ਹੁੰਦਾ ਬਰੋਸ਼ੇ ਦਾ, ਉਹ ਬਹੁਤ ਜ਼ਿਆਦਾ ਚੱਲਦਾ ਆ ਤੇ ਨਾ ਉਹਤੇ ਬੁਰ ਆਉਂਦੀ ਆ ਤੇ ਨਾ ਉਹ ਕੱਪੜਾ ਛੇਤੀ ਘਸਦਾ ਹੈ ਨਾ। ਤੇ ਆਪਣੇ ਆ ਚਾਰ ਸੂਟ ਸਮਾ ਲਓ ਬਰੋਸ਼ੇ ਦੇ ਨਾ ਗਰਮੀਆਂ 'ਚ, ਤੇ ਬਹੁਤ ਸੌਖੀਆਂ ਗਰਮੀਆਂ ਨਿਕਲ ਜਾਂਦੀਆਂ ਉਹਦੇ ਨਾਲ ਹੈ ਨਾ। ਤੇ ਮੇਰਾ ਇਰਾਦਾ ਇੱਦਾਂ ਹੀ ਬਰੋਸ਼ੇ ਦਾ ਕੱਪੜਾ ਲੈ ਕੇ ਤੇ ਉਹ ਘਰ ਪਾਉਣ ਨੂੰ ਸਮਾਵਾਂਗੇ। ਵੈਸੇ ਕੱਪੜੇ ਸਾਰੇ ਵਧੀਆ ਹੀ ਆ ਤੇ ਗਰਮੀਆਂ ਇੱਦਾਂ ਹੀ ਆ ਹੁਣ।
ਤੇ ਸੋਹਣੀ ਲੱਗਦੀ ਨਾ ਕੰਧ ਹੋਈ ਤੇ ਵਧੀਆ ਲੱਗਦੀ ਹੈ। ਜੇ ਆਪਾਂ ਇਹਨੂੰ ਪਲਾਸਟਰ ਕਰਨਾ ਆ ਤੇ ਕਈ ਹਜੇ ਕੰਮ ਰਹਿੰਦੇ ਆ, ਤੇ ਤੁਹਾਨੂੰ ਬਸ ਕੰਮ ਦੇ ਨਾਲ ਨਾਲ ਵੀ ਅਪਡੇਟ ਦਿੰਦੇ ਰਹਿੰਦੇ ਆ। ਤੇ ਆਹ ਖੁਰਲੀ ਦੀ ਹਜੇ ਜਿੱਦਾਂ ਕਹਿ ਲਓ ਵੀ ਨਵੀਂ ਆ ਨਾ, ਅਟਕਲ ਨਹੀਂ ਹੁੰਦੀ ਹੈ। ਕੱਲ੍ਹ ਮੈਂ ਪੱਠੇ ਪਾਵਾਂ ਤੇ ਮੈਂ ਅੰਦਰ ਚਲ ਗਈ ਟੋਕਰੀ ਲੈ ਕੇ ਉਹਦੀ ਤੂੜੀ ਵਾਲੀ, ਪੱਠਿਆਂ ਵਾਲੀ ਲਿਆਉਣੀ ਸੀ ਮੈਂ ਇੱਥੇ, ਮੈਂ ਭੁੱਲ ਗਈ। ਹਜੇ ਹੌਲੀ ਹੌਲੀ ਆਦਤ ਪਊਗੀ, ਕੋਈ ਨਵਾਂ ਨਵਾਂ ਨਾ ਇਹ ਜਿੱਦਾਂ ਕਹਿ ਲਓ ਵੀ ਨਵਾਂ ਹੌਲੀ ਹੌਲੀ ਆਪਾਂ ਨੂੰ ਹੰਢਾ ਹੁੰਦਾ ਹੁੰਦਾ ਨਾ, ਤੇ ਇੱਦਾਂ ਆ। ਤੇ ਉਹ ਦੇਖੋ ਅੱਜ ਵੀਰਵਾਰ ਆ ਤੇ ਸਾਡੇ ਪੀਰ ਫਕੀਰ ਮਿਹਰ ਕਰਨ ਸਾਡੇ ਤੇ, ਹੈ ਨਾ, ਜਾਣੀ ਸਾਰਿਆਂ ਤੇ ਮਿਹਰ ਕਰਨ ਤੇ ਪੀਰ ਫਕੀਰ ਸਾਨੂੰ ਇੰਨਾ ਕੁ ਜਾਣੀ ਪੈਸਾ ਦੇ ਦੇਣ, ਹੈ ਨਾ, ਇੰਨਾ ਪੈਸਾ ਦੇਣ ਸਾਨੂੰ ਰੱਖਦਿਆਂ ਨੂੰ ਚੇਤਾ ਭੁੱਲ ਜਾਵੇ ਕਿੱਥੇ ਪੈਸੇ ਰੱਖੇ ਸੀਗੇ। ਇਹ ਸਾ ਇਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਔਰ ਅਗਾਂਹ ਵੀ ਦੇਣਗੇ ਔਰ ਦਿੰਦੇ ਵੀ ਹੈਗੇ ਆ, ਸੁਣਦੇ ਵੀ ਹੈਗੇ ਸਾਡੀ, ਹੈ ਨਾ। ਤੇ ਸਾਡੇ ਲੱਖਾਂ ਦਾ ਦਾਤਾ ਪੀਰ ਫਕੀਰਾਂ ਦਾ ਘਰ ਸਵਾਰ ਹੋਇਆ। ਅਰਦਾਸ ਕੀਤੀ ਸੀ, ਅਰਦਾਸ ਨੇ ਆਪਾਂ ਕੰਮ ਸ਼ੁਰੂ ਕੀਤਾ ਇਹ ਸਾਰਾ ਵੀ ਬਾਬਾ ਜੀ ਸਾਨੂੰ ਆਗਿਆ ਦਿਓ ਤੁਹਾਡਾ ਘਰ ਸਵਾਰਨਾ, ਹੈ ਨਾ। ਤੇ ਸਾਡੇ ਅੰਗ ਸੰਗ ਰਹਿੰਦੇ ਆ ਇਹ। ਤੇ ਦੇਖੋ ਇਹਨਾਂ ਨੇ ਛਾਂ ਵੀ ਕਰ ਲਈ ਆਪਣੇ, ਹੈ ਨਾ, ਤੇ ਵਧੀਆ ਆ। ਬਸ ਇਹਦੇ ਸੁੱਖ ਸ਼ਾਂਤੀ ਔਰ ਤੰਦਰੁਸਤੀ ਦੇਣ ਤੇ ਔਰ ਚੜ੍ਹਦੀ ਕਲਾ ਦੇਣ ਸਾਰਿਆਂ ਨੂੰ, ਬਸ ਮੇਰਾ ਤਾਂ ਇਹੀ ਕਹਿਣਾ ਆ। ਕੰਧ ਵੈਸੇ ਆਪਾਂ ਹੋਰ ਉੱਚੀ ਕਰਾਂਗੇ ਅਗਾਂਹ, ਹੈ ਨਾ, ਦੋ ਦੋ ਬਾਰ ਕਰਨੀ ਹੋਰ ਹਜੇ ਤੇ ਹੋਰ ਸੋਹਣੀ ਲੱਗੂਗੀ। ਤੇ ਦੇਖੋ ਰੋੜਿਆਂ ਦਾ ਬਹੁਤ ਖਲਾਰਾ ਆ, ਜਦ ਤੱਕ ਰੋੜੇ ਨਾ ਖਤਮ ਹੋਣਗੇ ਨਾ ਹਵੇਲੀਓਂ ਤੇ ਫਿਰ ਵਧੀਆ ਨੀ ਲੱਗਣੀ ਮੈਨੂੰ ਹਵੇਲੀ, ਹੈ ਨਾ। ਤੇ ਵਾਹਿਗੁਰੂ ਨੂੰ ਬੜੀ ਕਿਰਪਾ, ਬਸ ਸਾਰਾ ਕੁਛ ਪਰਮਾਤਮਾ ਹੀ ਕਰਦਾ, ਆਪਾਂ ਕੁਛ ਨਹੀਂ ਕਰਨ ਵਾਲੇ ਹੈਗੇ, ਉੱਪਰ ਵਾਲੇ ਸਾਰਾ ਕੁਛ ਕਰਦਾ ਜੀ। ਬਸ ਉੱਤੇ ਆਸ ਰੱਖੋ, ਉੱਤੇ ਉਮੀਦ ਰੱਖੋ ਵੀ ਦਊਗਾ ਜ਼ਰੂਰ ਇੱਕ ਦਿਨ, ਹੈ ਨਾ। ਤੇ ਇੱਕ ਦਾ ਲੜ ਫੜੋ, ਯਕੀਨ ਹੋਣਾ ਚਾਹੀਦਾ। ਚਲੋ ਚੱਲਦੇ ਹੁਣ ਘਰ ਨੂੰ, ਗੱਲਾਂ ਬਾਤਾਂ ਬਹੁਤ ਹੋ ਗਈਆਂ। ਤੇ ਜਲਾਲ ਨੇ ਮੇਰੇ ਠੰਡਾ ਲੈ ਕੇ, ਲਿਮਕਾ ਲੈ ਕੇ ਆ ਜਾਣਾ ਹੁਣ। ਹੈਲੋ, ਹਾਂਜੀ, ਹੁਣ ਮੈਂ ਆ ਗਈ ਘਰ ਤੇ ਆ ਕੇ ਪੀਤਾ ਲਿਮਕਾ। ਤੇ ਦੇਖੋ ਜੀ ਹੁਣ ਗਰਮੀਆਂ ਦੇ ਮੌਸਮ ਆ ਤੇ ਸ਼ਿਕੰਜਵੀ, ਲਿਮਕਾ, ਮਾਝਾ, ਫੈਂਟਾ ਸਭ ਹੁਣ ਸਾਰਿਆਂ ਨੇ ਪੀਣੇ ਆ ਔਰ ਪੀਣੇ ਚਾਹੀਦਾ ਆ ਤੇ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਆਪਾਂ ਨੂੰ ਗਰਮੀਆਂ ਵਿੱਚ, ਹੈ ਨਾ। ਤੇ ਗਰਮੀਆਂ ਹੁਣ ਸਟਾਰਟਿੰਗ ਹੋ ਜਾਣੀ ਆ, ਬਸ ਦਸ ਦਿਨ ਹੋਰ ਆ ਤੇ ਕਣਕਾਂ ਪੱਕ ਜਾਣੀਆਂ ਹੌਲੀ ਹੌਲੀ, ਹੈ ਨਾ। ਤੇ ਗਰਮੀ ਦਾ ਨਾਲ ਨਾਲ ਸਮਾਂ ਸ਼ੁਰੂ ਹੋ ਜਾਣਾ ਜ਼ਿਆਦਾ, ਹੈ ਨਾ। ਸਵੇਰ ਸ਼ਾਮ ਨੂੰ ਮਾੜੀ ਮਾੜੀ ਠੰਡ ਹੁੰਦੀ ਆ ਤੇ ਉਹ ਵੀ ਨਹੀਂ ਹੋਇਆ ਕਰਨੀ ਹੈਗੀ। ਤੇ ਫਿਰ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਵੀਡੀਓ ਹੋਣੀ ਲੰਬੀ, ਫਿਰ ਤੁਸੀਂ ਹੋ ਜਾਣਾ ਬੋਰ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰਦਿਆ ਕਰੋ ਤੇ ਚੰਗਾ ਸੋਹਣਾ ਕਮੈਂਟ ਕਰਦਿਆ ਕਰੋ ਵਲੌਗ ਨੂੰ ਪੂਰਾ ਦੇਖ ਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।